ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖ ਰਹੇ ਹੋ ਤੁਸੀਂ, ਇਹ ਆ ਗੱਡੀ ETIOS ਅਲੀਵਾ ਵੀਰ ਜੀ। ਤਾਕੀਆਂ ਦਾ, ਡੈਸ਼ਬੋਰਡ ਦਾ, ਸਾਰੀ ਗੱਡੀ ਦਾ ਟੋਟਲ ਸੱਤਿਆ ਹੋਇਆ ਵਾ, ਨਾਸ ਜਿਹਨੂੰ ਕਹਿੰਦੇ, ਤੇ ਗੱਡੀ ਬਹੁਤ ਜ਼ਿਆਦਾ ਗੰਦੀ ਆ। ਤੇ ਵੀਰ ਜੀ ਅਸੀਂ ਕਿਹਾ ਚਮਕਾ ਕੇ ਦਵਾਂਗੇ, ਟੈਨਸ਼ਨ ਨਾ ਲਓ। ਤੇ ਮੇਰਾ ਵੀਰ ਫੁੱਲ ਵੀਡੀਓ ਦੇਖ ਲਿਓ ਤੇ ਆਫਟਰ ਬਿਫੋਰ ਪੂਰੀ ਵੀਡੀਓ ਦੇਖ ਲਿਓ ਮੇਰਾ ਭਰਾ। Thank you so much. ਹੋਰ ਵੀਡੀਓ ਦੇਖਣ ਨੂੰ ਮੇਰਾ ਚੈਨਲ ਕਰ ਲਿਓ subscribe ਤੇ ਗੱਡੀ ਦਾ ਰਿਜ਼ਲਟ ਪੂਰਾ ਦੇਖ ਲਿਓ। ਮੇਰੇ ਨਾਲ ਰਹੂਗਾ ਅੱਜ ਮੋਹਿਤ, ਸਾਡਾ ਮੋਹਿਤ।
Thank you.
ਮੋਹਿਤ, ਤੁਸੀਂ ਅੱਜ ਕਰਾਉਂਗੇ ਗੱਡੀ ਸਾਡੇ ਨਾਲ? ਕੌਣ ਸੀ ਗੱਡੀ ਇਹ? ਇਹਨੂੰ ਨਹੀਂ ਹੈਗਾ ਪਤਾ। ਤੇ ਇਹ ਆ ਸਾਡਾ ਮੋਹਿਤ, ਮੇਰੇ ਨਾਲ ਆ ਮੋਟਾ। ਗੱਡੀ ਦਾ ਹੋਇਆ ਪਿਆ ਬੁਰਾ ਹਾਲ ਵੀਰ ਜੀ, ਤੁਹਾਨੂੰ ਪੂਰਾ ਰਿਜ਼ਲਟ ਦਵਾਂਗੇ। ਯੈਸ, ਇੱਧਰ ਮੋਟਾ ਸਮਾਨ ਸਮੂਨ ਚੱਕ ਕੇ ਲਿਆਉਣ ਦਾ। ਤੇ ਇਹ ਸਾਡਾ ਇੱਕ ਭਰਾ ਧੰਨ ਜਿਗਰੇ ਵਾਲਾ ਜਿਹੜਾ ਆ ਜਾਂਦਾ, ਨਹੀਂ ਤਾਂ ਇੰਨੀ ਗਰਮੀ 'ਚ। ਉਹ ਵੀ ਵੀਰ ਜੀ ਸੀਟਾਂ ਲਈਆਂ ਸੀ ਖੋਲ ਤੇ ਕੱਲੀ ਤੁਹਾਡੇ ਸਾਹਮਣੇ ਆ ਗੱਡੀ। ਤੇ ਸਿਰਫ ਇੰਨਾ ਹਿੱਸਾ ਕਲੀਨ ਹੋਇਆ, ਓਨਲੀ ਡੈਸ਼ਬੋਰਡ। ਪੂਰੀ ਗੱਡੀ ਜਦੋਂ ਆਪਾਂ ਕਰਕੇ ਤੁਹਾਨੂੰ ਦੇਣੇ ਆ ਰਿਜ਼ਲਟ, ਤੇ ਤੁਸੀਂ ਵਾਕਈ ਦੇਖੋਗੇ ਵੀ ਚੀਜ਼ ਹੋਈ ਆ। ਸਿਰਫ ਹਜੇ ਡੈਸ਼ਬੋਰਡ ਹੀ ਹੋਇਆ, ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਆਹ ਪੂਰਾ ਡਰਟੀ ਆ ਉਹਦੇ 'ਚ ਤੇ ਇਹਦੇ 'ਚ ਫਰਕ ਦੇਖ ਲਓ ਤੁਸੀਂ ਆਪ ਹੀ ਦੇਖ ਸਕਦੇ ਹੋ, ਡੋਰ ਤੇ ਡੈਸ਼ਬੋਰਡ ਤੇ ਪੂਰਾ ਫਲੋਰ, ਸੀਟਾਂ ਤਾਂ ਦਿਖਾਵਾਂਗੇ। ਛੱਤ ਆਪਾਂ ਕਰ ਲਈ ਸੀ ਕਲੀਨ, ਛੱਤ ਵੀ ਦੇਖ ਸਕਦੇ ਆ। ਪਹਿਲਾਂ ਵਾਲੀ ਵੀਡੀਓ ਤੁਸੀਂ ਦੇਖੀ ਹੋਊਗੀ ਤੇ ਹੁਣ ਵਾਲੀ। ਇੱਧਰ ਸਾਡਾ ਮੋਹਿਤ ਲੱਗਾ ਹੈ ਜੋਰਾਂ ਸ਼ੋਰਾਂ ਤੇ। ਯੋ ਮੈਨ, ਗੱਡੀ 'ਚ ਪ੍ਰੋਡਕਟ ਬਹੁਤ ਖਤਰਨਾਕ ਮਿਲਦਾ ਸਾਨੂੰ। ਯੋ ਮੈਨ, ਇੱਧਰ ਸਾਡਾ ਮੋਟਾ ਭਰਾ ਸੀਟਾਂ ਖੋਲ ਕੇ ਦਿੱਤੀਆਂ ਉਹਨੂੰ ਲੱਗਾ ਹੋਇਆ ਹੈ। ਤੇ ਪੂਰੀ ਗੱਡੀ ਡਰਾਈ ਕਲੀਨ ਕੰਪਾਊਂਡ ਡਨ ਕਰਾਂਗੇ ਅੱਜ ਰਾਤ ਨੂੰ। Yes boss. ਲਓ ਵੀ ਮਿੱਤਰੋ, ਤੁਸੀਂ ਚੈੱਕ ਕਰ ਸਕਦੇ ਹੋ, ਉਹੀ ਤਾਕੀ ਆ ਤੇ ਉਹੀ ਡੈਸ਼ਬੋਰਡ ਆ ਤੁਹਾਡੇ ਸਾਹਮਣੇ। ਰਿਜ਼ਲਟ ਹੈ ਵੀਰ ਜੀ, ਮੈਟ ਤਾਂ ਤੇ ਛੱਤ ਵੀ ਤੁਸੀਂ ਚੈੱਕ ਕਰ ਸਕਦੇ ਹੋ। ਰਾਤੀ ਤਾਂ ਆਪਾਂ ਤੁਹਾਨੂੰ ਦਿਖਾਈ ਸੀ ਵੀਡੀਓ ਤੇ ਕਾਫੀ ਗੰਦੀ ਸੀ ਗੱਡੀ। ਤੇ ਬਹੁਤ ਵਧੀਆ ਰਿਜ਼ਲਟ ਆਇਆ। ਗੱਡੀ ਆਪਾਂ ਡਰਾਈ ਕਲੀਨ ਕੀਤੀ ਸੀ। ਤੇ ਜਿਹੜਾ ਆਪਣਾ ਆ ਵੀਰ ਜੀ ਨਾ, ਇਹ ਰੰਗ ਫੇਡ ਪੈ ਗਿਆ ਸੀ ਤੇ ਕਲਰ ਉਤਰ ਗਿਆ ਉੱਥੋਂ, ਤਾਂ ਕਰਕੇ ਥੋੜਾ ਜਿਹਾ ਇਦਾਂ ਹੋਇਆ। ਬਾਕੀ ਸੀਟਾਂ ਦੇਖ ਸਕਦੇ ਹੋ ਤੁਸੀਂ, ਗੱਡੀ ਐਨ ਓਕੇ ਰਿਪੋਰਟ ਕਰਾਤੀ ਆ। ਡਰਾਈਵਰ ਸਾਈਡ ਵਾਲੀ ਤਾਂ ਡੋਰ ਵੀ ਦੇਖ ਸਕਦੇ ਹੋ ਤੁਸੀਂ।
ਉਹ ਥੋੜਾ ਜਿਹਾ ਕੱਪੜਾ ਉਹਦਾ ਕੁਛ ਲੱਗਾ ਹੈ, ਤਾਂ ਕਰਕੇ ਡਰਟੀ ਆ। ਬਾਕੀ ਡੈਸ਼ਬੋਰਡ ਡੂਸ਼ਬੋਰਡ ਸਾਰਾ ਕੁਛ, ਛੱਤ ਵੀ ਵੀਰ ਜੀ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਗੰਦੀ ਸੀ, ਹਾਂ ਹੋ ਗਈ ਓਕੇ। Yes boss.